ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ Bikram Majithia ਦੀ। ਤੇ ਦੂਜੀ ਗੱਲ ਬਾਈ ਯਾਰ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਬਾਈ ਬਣ ਕੇ ਜਿਹੜੇ ਚੈਨਲ ਤੇ ਨਵੇਂ ਆਏ ਆ ਮੇਰੇ ਭਰਾ, ਮੇਰੀਆਂ ਭੈਣਾਂ, ਤੇ ਚੈਨਲ ਨੂੰ ਜਰੂਰ ਯਾਰ ਸਬਸਕ੍ਰਾਈਬ ਕਰ ਲਿਆ ਕਰੋ, ਥੋੜੀ ਜਿਹੀ ਸਪੋਰਟ ਕਰਿਆ ਕਰੋ। ਤੇ ਅੱਜ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਦੂਜੀ ਗੱਲ, Bikram Majithia ਦੀਆਂ ਪੈ ਰਹੀਆਂ ਚੀਕਾਂ ਨਾਭਾ ਜੇਲ੍ਹ ਦੇ ਵਿੱਚ ਸਾਰਿਆਂ ਨੂੰ ਸੁਣਾਈਆਂ ਜਾਣਗੀਆਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਕਈ ਮੇਰੀਆਂ ਮਾਤਾ ਦਾ, ਕਈ ਭੈਣਾਂ ਦਾ ਕਹਿਣਾ ਹੈ ਕਿ ਇਹਨੂੰ 17 ਸਾਲ ਦੀ ਸਜ਼ਾ ਵੀ ਘੱਟ ਆ, 20 ਸਾਲ ਦੀ ਸਜ਼ਾ ਵੀ ਘੱਟ ਆ, ਉਹਨੂੰ ਤਾਂ ਉਮਰ ਕੈਦ ਹੋਣੀ ਚਾਹੀਦੀ ਹੈ। ਮੇਰੀਆਂ ਭੈਣਾਂ, ਮੇਰੇ ਭਰਾ ਬਹੁਤ ਕਹਿ ਰਹੇ ਨੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਆ। ਤੇ ਬਾਈ ਯਾਰ ਆਪਦਾ ਕਮੈਂਟਾਂ 'ਚ ਯੋਗਦਾਨ ਜ਼ਰੂਰ ਪਾਇਆ ਕਰੋ ਤੇ ਆਹ ਵੀਡੀਓ ਦੇਖੋ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਤੇ ਫਿਰ ਕਰਦੇ ਆਪਾਂ ਗੱਲਬਾਤ।
ਜੇਲ੍ਹ ਹੋਵੇਗੀ, ਬੇਲ ਹੋਵੇਗੀ ਜਾਂ ਬੇਲ ਤੋਂ ਬਾਅਦ ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ। Bikram Majithia ਦੀਆਂ ਇਸ ਕਦਰ ਵੱਡੇ ਪੱਧਰ ਤੇ ਮੁਸੀਬਤਾਂ ਵੱਧ ਜਾਣਗੀਆਂ, ਮਜੀਠੀਆ ਨੇ ਕਦੇ ਆਪਣੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਐਡੀ ਵੱਡੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਉੱਤੇ ਕੀਤੀ ਜਾਵੇਗੀ। ਵੱਡੀ ਕਾਰਵਾਈ ਬਣਦੀ ਵੀ ਹੈ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਵਿੱਚ Bikram Majithia ਦਾ ਅਹਿਮ ਰੋਲ ਹੈ। ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ ਤੇ ਘਰਾਂ ਦੇ ਵਿੱਚ ਨੌਜਵਾਨਾਂ ਦੇ ਸੱਥਰ ਵਿਛੇ, ਮਾਵਾਂ ਅਤੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਸਰਕਾਰ ਦੇ ਕੋਲੋਂ ਮੰਗ ਕਰ ਰਹੀਆਂ ਨੇ ਕਿ ਪਾਪੀਆਂ ਨੂੰ ਸਜ਼ਾ ਦਿੱਤੀ ਜਾਵੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲੈਣ Bikram Majithia, Bikram Majithia ਦੇ ਵਕੀਲ, Bikram Majithia ਦੇ ਹਮਾਇਤੀ, ਸੁੱਕਾ ਨਹੀਂ ਜਾਣ ਦੇਣਾ, 20 ਸਾਲ ਜੇਲ੍ਹ ਜਾਵੇਗਾ। ਤੇ ਦੂਸਰੇ ਪਾਸੇ ਬ੍ਰੈਡ ਅਤੇ ਪਾਸਤੇ ਅਤੇ ਮੈਗੀਆਂ ਮੰਗੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਹੋਵੇ, ਜਿਨ੍ਹਾਂ ਨੇ ਗੈਂਗਸਟਰ ਪੈਦਾ ਕੀਤਾ ਹੋਵੇ ਤੇ ਜਿਨ੍ਹਾਂ ਦੇ ਸਬੰਧ ਹੋਣ ਇੰਟਰਨੈਸ਼ਨਲ, ਅੰਤਰਰਾਸ਼ਟਰੀ ਡਰੱਗ ਤਸਕਰਾਂ ਦੇ ਨਾਲ, ਤੇ ਹਾਲੇ ਕਹਿੰਦੇ ਨੇ ਕਿ ਅਸੀਂ ਕੌਮ ਦੀ ਸੇਵਾ, ਅਸੀਂ ਪੰਥ ਦੀ ਸੇਵਾ ਕਰਦੇ ਹਾਂ। Bikram Majithia ਨੂੰ ਵਾਰ-ਵਾਰ ਸ਼ਬਦੀ ਹਮਲੇ ਕਰਕੇ ਘੇਰਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸਜ਼ਾ ਮਿਲੇਗੀ, 101% ਮਿਲੇਗੀ, ਇਸ ਉੱਤੇ ਪੱਕੀ ਮੋਹਰ ਲਗਾ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨੇ ਕਿਹਾ, ਇਹ ਇਕੱਲੀ ਮੇਰੀ ਮੰਗ ਨਹੀਂ ਕਿ Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਇਹ ਮੰਗ ਹੈ ਉਹਨਾਂ ਮਾਵਾਂ ਦੀ, ਉਹਨਾਂ ਭੈਣਾਂ ਦੀ, ਉਹਨਾਂ ਭੈਣਾਂ ਦੀ ਜਿਨ੍ਹਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਮਾਵਾਂ ਦੀ ਜਿਨ੍ਹਾਂ ਦੇ ਜਵਾਨ ਪੁੱਤਰ ਚਿੱਟਾ ਪੀ ਕੇ ਮਰ ਗਏ।
ਕਿ ਦੋਸ਼ੀਆਂ ਨੂੰ ਸਜ਼ਾ ਦਿਓ, ਲੰਮਾ ਸਮਾਂ ਜੇਲ੍ਹ ਭੇਜੋ। ਉਹਨਾਂ ਨੇ ਕਿਹਾ ਜਿਹੜੀਆਂ ਗਵਾਹੀਆਂ ਲੱਗੀਆਂ ਨੇ Bikram Majithia ਦੇ ਵਿਰੁੱਧ, ਬੋਨੀ ਅਜਨਾਲਾ, ਤਲਵੀਰ ਗਿੱਲ, ਬਿੱਟੂ ਔਲਖ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਪੰਜਾਬ ਦੇ ਸਾਬਕਾ ਈਡੀ ਦੇ ਡਾਇਰੈਕਟਰ ਰੰਜਨ ਸਿੰਘ ਦੀਆਂ ਗਵਾਹੀਆਂ ਕਾਫੀ ਨੇ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ। ਤੇ ਦੂਸਰੇ ਪਾਸੇ 540 ਕਰੋੜ ਦੀ ਜਾਇਦਾਦ ਬਣਾਈ ਗਈ Bikram Majithia ਵੱਲੋਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਇਹਨਾਂ ਨੇ 5000 ਕਰੋੜ ਰੁਪਏ ਦੀ ਇਨਵੈਸਟਮੈਂਟ ਦੇਸ਼ੀ ਅਤੇ ਵਿਦੇਸ਼ੀ ਕੰਪਨੀਆਂ ਦੇ ਵਿੱਚ ਕੀਤੀ ਹੋਈ ਹੈ। ਇਹ ਐਨੇ ਪੈਸੇ ਆਏ ਕਿੱਥੋਂ? ਨਿਰੰਜਨ ਸਿੰਘ ਅਤੇ ਸਿਧਾਰਥ ਕਹਿੰਦੇ ਸੀ ਮਾਮਲਾ 540 ਕਰੋੜ ਰੁਪਏ ਦਾ ਨਹੀਂ ਹੈ, ਮਾਮਲਾ ਹੈ 11,000 ਕਰੋੜ ਰੁਪਏ ਦਾ। ਈਵਨ ਦੋ ਨਿਰੰਜਨ ਸਿੰਘ ਜਿਹੜੇ ਸਾਬਕਾ ਈਡੀ ਦੇ ਡਾਇਰੈਕਟਰ ਰਹਿ ਚੁੱਕੇ ਨੇ, ਸਿਧਾਰਥ ਜਿਹੜੇ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਨੇ, ਉਹਨਾਂ ਕਿਹਾ ਕਿ ਨਸ਼ੇ ਦੇ ਬਦਲੇ ਹਥਿਆਰ ਸਪਲਾਈ ਕੀਤੇ ਜਾਂਦੇ ਸੀ ਸੱਤੇ ਅਤੇ ਭਿੰਦੀ ਨੂੰ। ਸਾਈਪਰਸ ਦੇ ਵਿੱਚ ਪੈਸਾ ਇਨਵੈਸਟ ਕੀਤਾ ਗਿਆ, 130 ਕਰੋੜ ਰੁਪਏ ਸ਼ੈੱਲ ਕੰਪਨੀਆਂ ਦੇ ਵਿੱਚ ਲਗਾਏ ਗਏ। ਇਹ ਸਾਰੇ ਮਾਮਲੇ, ਇਹ ਸਾਰੇ ਸਬੂਤ, ਸਾਰੀਆਂ ਦਲੀਲਾਂ, ਅਪੀਲਾਂ ਅਤੇ ਠੋਸ ਸਬੂਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਵਿਜੀਲੈਂਸ ਨੇ ਇਕੱਠੇ ਕੀਤੇ ਨੇ। ਵਿਜੀਲੈਂਸ ਨੂੰ ਜਿੱਥੇ ਵੀ ਛੋਟਾ-ਮੋਟਾ ਸੁਰਾਗ ਮਿਲਦਾ ਹੈ, ਨਾਲ ਦੀ ਨਾਲ ਹੀ ਉੱਤੇ ਛਾਪੇਮਾਰੀ ਕਰ ਲਈ ਜਾਂਦੀ ਹੈ। ਛਾਪੇਮਾਰੀ ਕਰਕੇ ਸਬੂਤ ਇਕੱਠੇ ਕਰਕੇ ਉਹ ਨਾਲ ਦੀ ਨਾਲ ਉਸ ਟੋਕਰੇ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਡੇ ਕੋਲ ਸਬੂਤਾਂ ਦਾ ਟੋਕਰਾ ਭਰਿਆ ਪਿਆ ਹੈ Bikram Majithia ਦੇ ਵਿਰੁੱਧ, ਤੇ Bikram Majithia ਨੂੰ ਅਸੀਂ ਭੱਜਣ ਨਹੀਂ ਦੇਣਾ। ਤੇ ਨਾਲ ਇਹ ਵੀ ਕਹਿੰਦੇ ਨੇ ਕਿ ਜਿਸ ਨੇ ਚੀਕਾਂ ਸੁਣਨੀਆਂ ਹੋਣ ਤੇ ਜਿਸ ਨੂੰ ਪਤਾ ਨਾ ਹੋਵੇ ਕਿ ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਤੇ ਉਹ Bikram Majithia ਦੇ ਕੋਲ ਚਲਾ ਜਾਵੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ। ਉਹਨਾਂ ਕਿਹਾ ਇਹ ਪੰਜਾਬ ਦੇ ਲੋਕਾਂ ਦੀ ਮੰਗ ਹੈ, ਪੰਜਾਬ ਦੀਆਂ ਮਾਵਾਂ ਦੀ, ਪੰਜਾਬ ਦੀਆਂ ਭੈਣਾਂ ਦੀ ਮੰਗ ਹੈ ਕਿ Bikram Majithia ਨੂੰ ਲੰਮਾ ਸਮਾਂ ਜੇਲ੍ਹ ਹੋਵੇ। ਅਸੀਂ ਇਹ ਅਹਿਮ ਭੂਮਿਕਾ ਨਿਭਾਵਾਂਗੇ, ਕਿਉਂਕਿ ਇਹਨਾਂ ਵੱਲੋਂ ਇੱਕ ਤਾਂ ਇਹ ਨਸ਼ਾ ਤਸਕਰ, ਇੱਕ ਤਾਂ ਇਹ ਡਰੱਗ ਤਸਕਰ ਤੇ ਦੂਸਰੇ ਪਾਸੇ ਧਮਕੀਆਂ ਦਿੰਦੇ ਨੇ ਗਿੱਦੜ ਮੈਨੂੰ, ਮੁੱਛਾਂ ਨੂੰ ਤਾ ਦਿੰਦੇ ਨੇ, ਪੱਟਾਂ ਤੇ ਥਾਪੀਆਂ ਮਾਰਦੇ ਨੇ ਤੇ ਚੀਕਾਂ ਕਹਿੰਦੇ ਪਵਾ ਦਿਆਂਗੇ। ਵੇਖ ਲਓ ਕਿੱਥੇ ਚੀਕਾਂ ਪੈਂਦੀਆਂ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ। ਸੂਤਰਾਂ ਦੇ ਹਵਾਲੇ ਜਿਹੜੇ ਵੱਖ-ਵੱਖ ਚੈਨਲ ਦੱਸਦੇ ਨੇ ਕਿ Bikram Majithia ਨੂੰ ਲੰਮੀ ਸਜ਼ਾ ਹੋ ਸਕਦੀ ਹੈ ਜੇਕਰ ਉਹਨਾਂ ਨੂੰ ਬੇਲ ਮਿਲਦੀ ਹੈ। ਅੱਜ ਦੇ ਕੇਸ ਦੇ ਵਿੱਚ ਨਾਲ ਦੀ ਨਾਲ ਤੁਰੰਤ ਗ੍ਰਿਫਤਾਰੀ ਹੋ ਜਾਵੇਗੀ, ਕਿਉਂਕਿ ਉਹਦੇ ਤੇ ਇੱਕ ਹੋਰ FIR Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਕੱਢ ਦਿੱਤੀ ਗਈ ਹੈ। ਧੰਨਵਾਦ।
ਬਾਈ ਤੁਸੀਂ ਵੀਡੀਓ ਦੇਖ ਹੀ ਲਈ ਹੋਊਗੀ ਹੁਣ, ਤੇ ਬਾਈ ਬਣ ਕੇ ਵੀਡੀਓ 'ਚ ਕਿੰਨੀ ਕੁ ਸੱਚਾਈ ਆ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਈ ਬਣ ਕੇ ਇੱਕ ਛੋਟੀ ਜਿਹੀ ਰਿਕਵੈਸਟ ਆ ਯਾਰ, ਤੇ ਜਿਹੜੇ ਨਵੇਂ ਆਏ ਆ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਹੋਰ ਵੀ ਨਵੀਂ ਅਪਡੇਟ ਪਹੁੰਚਦੀ ਰਹੇ। ਧੰਨਵਾਦ ਬਾਈ।